ਪਿੰਡਾਂ ਦੀਆਂ ਫਿਰਨੀਆਂ ਦੇ ਉੱਤੇ ਜਿੱਥੇ ਮਜ਼ਦੂਰ ਲੋਕਾਂ ਦਾ ਨਿਵਾਸ ਹੁੰਦਾ ਹੈ, ਉਹਨੂੰ ਵਿਹੜੇ ਸ਼ਬਦ ਨਾਲ ਸੰਬੋਧਨ ਕੀਤਾ ਜਾਂਦਾ ਹੈ ਤੇ ਉੱਥੋਂ ਟੋਲੀਆਂ ਦੇ ਰੂਪ ਦੇ ਵਿੱਚ ਅਸੀਂ ਗਰੀਬ ਔਰਤਾਂ ਨੂੰ ਜਦੋਂ ਵੇਖਦੇ ਹਾਂ ਕਿ ਕਦੇ ਉਹ ਆਪਣਾ ਬਾਲਣ ਚੁਗਣ ਜਾਂਦੀਆਂ ਨੇ, ਕਦੇ ਕੋਈ ਆਪਣੇ ਘਰ ਦੇ ਵਿੱਚ ਰੱਖੇ ਹੋਏ ਕਦੇ ਪਸ਼ੂ ਵਾਸਤੇ ਘਾਹ ਖੋਤਣ ਜਾਂਦੀਆਂ ਵੇਖਦੇ ਹਾਂ, ਤਾਂ ਉਹਨਾਂ ਦੀਆਂ ਦੁੱਖਾਂ ਤਕਲੀਫਾਂ ਉਹ ਬਹੁਤ ਲੰਬੀਆਂ ਚੌੜੀਆਂ ਨੇ, ਪਰ ਉਹਨਾਂ ਨੂੰ ਗੀਤਾਂ ਦੇ ਵਿੱਚ ਇਹ ਜਿਹੜਾ ਪਰੋਇਆ ਹੈਗਾ, ਆਪਣੀ ਆਵਾਜ਼ ਦਿੱਤੀ ਹੈ। ਇਹ ਲਿਖਿਆ ਗੀਤ ਬੇਸ਼ੱਕ ਜਗਤਾਰ ਜਜ਼ੀਰਾ ਨੇ ਹੈ, ਪਰ ਆਵਾਜ਼ ਜਿਹੜੀ ਦਿੱਤੀ ਹੈ ਅਜਮੇਰ ਅਕਲੀਆ ਨੇ। ਉਹ ਪਿੰਡ ਦੀ ਜਿਹੜੀ ਫਿਰਨੀ ਹੈ, ਉੱਥੇ ਕੀ ਕੀ ਵਾਪਰਦਾ ਹੈ, ਕੀ ਕੀ ਹੁੰਦਾ ਹੈ, ਉਹ ਉਹਦਾ ਇੱਕ ਦ੍ਰਿਸ਼ ਚਿੱਤਰਨ ਹੈ ਜਿਹੜਾ ਇਸ ਜਗਤਾਰ ਨੇ ਆਪਣੇ ਗੀਤ ਦੇ ਵਿੱਚ ਕੀਤਾ ਤੇ ਅਜਮੇਰ ਅਕਲੀਆ ਨੇ ਉਹਨੂੰ ਥਾਂ ਥਾਂ ਆਪਣੀ ਆਵਾਜ਼ ਰਾਹੀਂ ਕਿਵੇਂ ਪਹੁੰਚਾਇਆ। ਅਜਮੇਰ, ਦੱਸਿਓ ਬਾਈ, ਕਿਵੇਂ ਹੈ ਇਹ ਗੀਤ?
ਮੇਰੇ ਪਿੰਡ ਦੀ ਫਿਰਨੀ ਤੇ ਕਿਉਂ ਬਚਪਨ ਰੁਲਦਾ ਏ? ਮੇਰੇ ਪਿੰਡ ਦੀ ਫਿਰਨੀ ਤੇ ਕਿਉਂ ਬਚਪਨ ਰੁਲਦਾ ਏ? ਪਿੰਡ ਮੇਰੇ ਦਾ ਚੇਤਾ ਮੈਨੂੰ ਨਾ ਭੁੱਲਦਾ ਏ। ਪਿੰਡ ਮੇਰੇ ਦਾ ਚੇਤਾ ਮੈਨੂੰ ਨਾ ਭੁੱਲਦਾ ਏ। ਮੇਰੇ ਪਿੰਡ ਦੀ ਫਿਰਨੀ ਤੇ ਕੋਈ ਨਾਰ ਹਸੀਨਾ ਹੈ। ਮੇਰੇ ਪਿੰਡ ਦੀ ਫਿਰਨੀ ਤੇ ਕੋਈ ਨਾਰ ਹਸੀਨਾ ਹੈ। ਸਿਰ ਤੇ ਪੰਡ ਪੱਠਿਆਂ ਦੀ, ਉਂਝ ਅੱਠਵਾਂ ਮਹੀਨਾ ਹੈ। ਸਿਰ ਤੇ ਪੰਡ ਪੱਠਿਆਂ ਦੀ, ਉਂਝ ਅੱਠਵਾਂ ਮਹੀਨਾ ਹੈ। ਉਂਝ ਅੱਠਵਾਂ ਮਹੀਨਾ ਹੈ।
ਇਸ ਗੀਤ ਦੇ ਵਿੱਚ ਜਿੱਥੇ ਬਚਪਨ ਜਿਹੜਾ ਫਿਰਨੀਆਂ ਦੇ ਉੱਤੇ ਰੁਲਦਾ ਫਿਰਦਾ ਉਹਦੀ ਗੱਲ ਕੀਤੀ ਹੈ ਇਸ ਗਾਇਕ ਨੇ ਤੇ ਲੇਖਕ ਨੇ, ਉੱਥੇ ਉਹ ਔਰਤਾਂ ਜਿਹੜੀਆਂ ਜਿਨ੍ਹਾਂ ਨੂੰ ਅੱਠ ਅੱਠ ਮਹੀਨਿਆਂ ਦਾ ਉਹਨਾਂ ਦੇ ਗਰਭ ਦੇ ਵਿੱਚ ਬੱਚਾ ਪਲ ਰਿਹਾ ਹੁੰਦਾ ਹੈ, ਤਾਂ ਸਿਰਾਂ ਦੇ ਉੱਤੇ ਉਹ ਭਾਰ ਢੋਂਦੀਆਂ ਨੇ, ਪੱਠੇ ਢੋਂਦੀਆਂ ਨੇ, ਗੋਹਾ ਕੂੜਾ ਕਰਦੀਆਂ ਨੇ, ਉਹਨਾਂ ਦਾ ਦਰਦ ਇਸ ਗੀਤ ਦੇ ਵਿੱਚ ਪਰੋਇਆ ਤੇ ਆਪਣੀ ਆਵਾਜ਼ ਰਾਹੀਂ ਇਹਨਾਂ ਨੇ ਰੱਖਿਆ। ਔਰ ਇਹਦੇ ਨਾਲ ਹੀ ਆਪਾਂ ਜਾਣਦੇ ਹਾਂ ਮਿੱਤਰੋ, ਪਿਛਲੇ ਦਿਨੀ ਸਮਰਾਲੇ ਦੇ ਇੱਕ ਮੈਰਿਜ ਪੈਲਸ ਦੇ ਵਿੱਚ ਸ਼ਰਾਬੀਆਂ ਵੱਲੋਂ ਇੱਕ ਆਰਕੈਸਟਰਾ ਵਾਲੀ ਕੁੜੀ ਜਿਹੜੀ ਸੀਗੀ, ਡਾਂਸਰ ਕੁੜੀ, ਉਹਨੂੰ ਕਿਹਾ ਗਿਆ ਕਿ ਸਾਡੇ ਆ ਕੇ ਸ਼ਰਾਬੀਆਂ ਦੇ ਵਿੱਚ ਨਾਚੋ, ਉੱਥੇ ਤਕਰਾਰ ਹੋਇਆ, ਆਪਾਂ ਨੂੰ ਪਤਾ ਹੈ। ਪਰ ਇਸ ਤੋਂ ਪਹਿਲਾਂ ਇੱਕ ਹੋਰ ਭਾਣਾ ਵਾਪਰਿਆ ਸੀ ਬਠਿੰਡੇ ਜ਼ਿਲ੍ਹੇ ਦੇ ਮੌੜ ਮੰਡੀ ਕਸਬੇ ਦੇ ਅੰਦਰ, ਮੌੜ ਮੰਡੀ ਦੇ ਅੰਦਰ, ਇੱਕ ਪੈਲਸ ਦੇ ਅੰਦਰ ਇੱਕ ਗਰੀਬ ਘਰ ਦੀ ਕੁੜੀ, ਜਿਹੜੀ ਕਿ ਸੁਨੱਖੀ ਕੁੜੀ ਸੀ, ਗਰਭਵਤੀ ਸੀ, ਦੋ ਮਹੀਨਿਆਂ ਦੀ ਗਰਭਵਤੀ ਸੀ, ਬੱਚਾ ਹੋਣ ਵਾਲਾ ਸੀਗਾ, ਉਹ ਉਹਦੇ ਨਾਲ ਜੋ ਭਾਣਾ ਵਾਪਰਿਆ ਸੀ ਉੱਥੇ ਵੀ ਕਿਵੇਂ ਜਦੋਂ ਹਥਿਆਰੀ ਗੀਤ ਗਾਏ ਜਾਂਦੇ ਨੇ, ਸ਼ਰਾਬਾਂ ਪਰੋਸੀਆਂ ਜਾਂਦੀਆਂ ਨੇ, ਕਬਾਬ ਪਰੋਸੇ ਜਾਂਦੇ ਨੇ, ਇਸ ਤਰ੍ਹਾਂ ਦਾ ਮਾਹੌਲ ਸਿਰਜ ਦਿੱਤਾ ਜਾਂਦਾ ਹੈ ਕਿ ਉਦੋਂ ਫਿਰ ਜਿਹੜੇ ਸ਼ਰਾਬੀ ਹੂਤਰੇ ਹੁੰਦੇ ਨੇਗੇ, ਉਹਨਾਂ ਗਾਣਿਆਂ ਦੇ ਉੱਤੇ ਉਹ ਨੱਚਦੇ ਵੀ ਨੇ ਤੇ ਆਰਕੈਸਟਰਾ ਵਾਲੀਆਂ ਕੁੜੀਆਂ ਨੂੰ ਉਹ ਗਲਤ ਢੰਗਾਂ ਨਾਲ ਗਲਤ ਕੰਮਾਂ ਲਈ ਮਜਬੂਰ ਵੀ ਕਰਦੇ ਨੇ, ਫਾਇਰ ਕਰਦੇ ਨੇ। ਤਾਂ ਉੱਥੇ ਮੌੜ ਮੰਡੀ ਉਸ ਪੈਲਸ ਦੇ ਅੰਦਰ ਫਾਇਰ ਹੋਏ ਸੀਗੇ ਸ਼ਰਾਬੀਆਂ ਦੇ ਵੱਲੋਂ ਤੇ ਉਹ ਦੋ ਮਹੀਨਿਆਂ ਦੀ ਗਰਭਵਤੀ ਜਿਹੜੀ ਕੁੜੀ ਸੀ, ਆਰਕੈਸਟਰਾ ਕੁੜੀ ਵਾਲੀ ਕੁੜੀ ਜਿਹੜੀ ਡਾਂਸਰ ਸੀ, ਉਹਨੂੰ ਗੋਲੀ ਲੱਗ ਗਈ ਸੀ ਤੇ ਸਟੇਜ ਦੇ ਉੱਤੇ ਉਹਦੀ ਮੌਤ ਹੋ ਗਈ ਸੀ ਤੇ ਉਹਨੂੰ ਲਾਸ਼ ਨੂੰ ਘੜੀਸ ਕੇ ਉਹ ਸਟੇਜ ਦੇ ਉਹਲੇ, ਪਰਦੇ ਦੇ ਉਹਲੇ ਲੈ ਗਏ ਸੀ। ਇਹ ਗੱਲ ਵੀ ਮੈਨੂੰ ਅੱਜ ਯਾਦ ਆਉਂਦੀ ਹੈ। ਤਾਂ ਇਹਨਾਂ ਆਰਕੈਸਟਰਾ ਵਾਲੀਆਂ ਜਿਹੜੀਆਂ ਕੁੜੀਆਂ ਨੇ, ਗਰੀਬ ਘਰਾਂ ਦੀਆਂ ਕੁੜੀਆਂ ਨੇ, ਤੇ ਇਹਨਾਂ ਗੀਤਾਂ ਨੂੰ ਸੁਖਪਾਲ ਨੇ ਆਪਣੀ ਕਲਮ ਦਿੱਤੀ ਹੈ, ਸੁਖਪਾਲ ਨੇ ਗੀਤ ਲਿਖਿਆ ਹੈ, ਇਸ ਆਰਕੈਸਟਰਾ ਵਾਲੀ ਕੁੜੀ ਦਾ ਜਿਹੜਾ ਦਰਦ ਹੈ ਉਹਨੂੰ ਆਪਣੇ ਗੀਤ ਦੇ ਵਿੱਚ ਲਿਖਿਆ ਹੈ ਤੇ ਅਜਮੇਰ ਅਕਲੀਆ ਨੇ ਆਵਾਜ਼ ਦਿੱਤੀ ਹੈ। ਆਓ ਸੁਣੀਏ ਉਹਨਾਂ ਆਰਕੈਸਟਰਾ ਵਾਲੀਆਂ ਗਰੀਬ ਕੁੜੀਆਂ ਦਾ ਜਿਹੜਾ ਇਹ ਦਰਦ ਹੈ ਉਹ ਕੀ ਕਹਿੰਦਾ ਹੈ।
ਨੱਚਣ ਦਾ ਨੀ ਸ਼ੌਂਕ ਕੋਈ, ਨੱਚਣ ਦੀ ਦਰਦ ਕਹਾਣੀ ਏ, ਇਹਨਾਂ ਹਾਸਾਂ ਦੇ ਥੱਲੇ ਮੈਂ ਹੰਝੂਆਂ ਦੀ ਰੁੱਤ ਮਾਣੀ ਏ। ਇੱਕ ਪਾਸੇ ਪਾਇਆ ਹੁਸਨਾਂ ਨੂੰ, ਦੂਜੇ ਪਾਸੇ ਕਿਸਮਤ ਖੋਟੀ ਨੂੰ। ਮੈਂ ਲੱਕ ਹੁਲਾਰੇ ਤਾਂ ਮਾਰਾਂ, ਬਸ ਦੋ ਵੇਲਾਂ ਦੀ ਰੋਟੀ ਨੂੰ। ਮੈਂ ਲੱਕ ਹੁਲਾਰੇ ਤਾਂ ਮਾਰਾਂ, ਬਸ ਦੋ ਵੇਲਾਂ ਦੀ ਰੋਟੀ ਨੂੰ।
ਮੈਂ ਲੱਕ ਹੁਲਾਰੇ ਤਾਂ ਮਾਰਾਂ, ਬਸ ਦੋ ਵੇਲਿਆਂ ਦੀ ਰੋਟੀ ਨੂੰ। ਇਹ ਉਹਨਾਂ ਕੁੜੀਆਂ ਦਾ ਦਰਦ ਇਸ ਗੀਤ ਦੇ ਵਿੱਚ ਪਰੋਇਆ ਤੇ ਅਜਮੇਰ ਨੇ ਥਾਂ ਥਾਂ ਦੇ ਉੱਤੇ ਜਾ ਕੇ ਇਹ ਦਰਦ ਹੈ ਜਿਹੜਾ ਵੰਡਣ ਦੀ ਕੋਸ਼ਿਸ਼ ਕੀਤੀ ਹੈ, ਤਕਲੀਫ ਨੂੰ ਘਟਾਉਣ ਦੀ ਕੋਸ਼ਿਸ਼ ਕੀਤੀ ਹੈ, ਲੋਕਾਂ ਨੂੰ ਚੇਤਨ ਕੀਤਾ ਹੈ। ਇਸੇ ਤਰ੍ਹਾਂ ਹੀ ਅਜਮੇਰ ਹੋਰਾਂ ਦਾ ਛੋਟਾ ਭਰਾ ਹੈ ਮੇਹਰ ਸਿੰਘ ਅਕਲੀਆ, ਜਿਹੜਾ ਕਿ ਚੰਗਾ ਲਿਖਦਾ ਹੈ, ਉਹਦੀ ਕਲਮ ਦੇ ਵਿੱਚ ਦਮ ਹੈ ਤੇ ਉਹਨੇ ਵੀ ਇਸ ਸਰਮਾਏਦਾਰੀ ਦੌਰ ਦੇ ਵਿੱਚ ਜਿਹੜੀ ਕੁੜੀਆਂ ਦੀ ਜਿਹੜੀ ਕਦਰ ਹੈ ਉਹ ਕਿੰਨੀ ਕੁ ਕਦਰ ਹੈ, ਉਹਨੇ ਵੀ ਅਜਮੇਰ ਅਜਮੇਰ ਹੋਰਾਂ ਦੇ ਛੋਟੇ ਭਰਾ ਮੇਹਰ ਸਿੰਘ ਨੇ ਉਹ ਕੀ ਦਰਦ ਪਰੋਇਆ ਉਹਨਾਂ ਕੁੜੀਆਂ ਦੇ ਕਿ ਇਸ ਸਰਮਾਏਦਾਰੀ ਦੌਰ ਦੇ ਵਿੱਚ, ਦੌਲਤ ਦੀ ਦੁਨੀਆ ਦੇ ਵਿੱਚ ਇਹਨਾਂ ਕੁੜੀਆਂ ਦਾ ਜੋ ਸਤਿਕਾਰ ਹੈ, ਜੋ ਕਦਰ ਹੈ, ਉਹ ਅਸੀਂ ਇੱਕ ਪਹਿਰੇ ਰਾਹੀਂ ਤੁਹਾਡੇ ਸਾਹਮਣੇ ਰੱਖਣ ਜਾ ਰਹੇ ਹਾਂ। ਹਾਂਜੀ ਬਾਈ ਅਜਮੇਰ।
ਸੁਣ ਅੰਮੀਏ ਸੁਣਾਵਾਂ ਇੱਕ ਗੱਲ ਨੀ, ਮੈਂ ਨਾ ਰਹਿਣਾ ਇਸ ਜੱਗ ਉੱਤੇ ਪਲ ਨੀ। ਜਿੱਥੇ ਕਾਂ ਰਹੇ ਕੂੰਜਾਂ ਤਾਈਂ ਛੱਲ ਨੀ, ਜਿੱਥੇ ਡਾਲਰਾਂ ਦੇ ਵੱਟੇ ਨੀ ਹੁਸਨ ਵਿਕਦਾ।
ਜਿੱਥੇ ਹਰ ਅਰਮਾਨ ਪੈਸੇ ਥੱਲੇ ਪਿਸਦਾ, ਜਿੱਥੇ ਹਰ ਅਰਮਾਨ ਪੈਸੇ ਥੱਲੇ ਪਿਸਦਾ।
ਡਾਲਰਾਂ ਦੇ ਵੱਟੇ ਹੁਸਨ ਵਿਕ ਰਿਹਾ ਇਸ ਧਰਤੀ ਦੇ ਉੱਤੇ। ਇਹ ਸਿੱਧਾ ਇਸ਼ਾਰਾ ਹੈ ਕਿ ਇੱਥੇ ਕਿਵੇਂ ਦੋ ਨੰਬਰ ਦੇ ਵਿਆਹ ਗੁਰੂ ਘਰਾਂ ਦੇ ਵਿੱਚ ਹੋ ਰਹੇ ਨੇਗੇ, ਗੁਰੂ ਗ੍ਰੰਥ ਸਾਹਿਬ ਦੀ ਹਜ਼ੂਰੀ 'ਚ ਹੋ ਰਹੇ ਨੇ, ਬਾਕੀ ਧਰਮਾਂ 'ਚ ਵੀ ਹੋ ਰਹੇ ਨੇਗੇ। ਇਹਨਾਂ ਜਾਲੀ ਵਿਆਹਾਂ ਦੇ ਉੱਤੇ ਡਾਲਰਾਂ ਦੀ ਚਮਕ ਨੇ ਕਿਵੇਂ ਅੰਨ੍ਹਾ ਕਰ ਦਿੱਤਾ ਸਾਨੂੰ, ਤੇ ਅਸੀਂ ਉਹਨਾਂ ਕਦਰਾਂ ਕੀਮਤਾਂ ਤੋਂ ਭਟਕ ਚੁੱਕੇ ਹਾਂ ਜਿਹੜੀਆਂ ਕਦਰਾਂ ਕੀਮਤਾਂ ਸਾਡੇ ਸ਼ਹੀਦਾਂ ਨੇ, ਸਾਡੇ ਗੁਰੂਆਂ ਨੇ, ਸਾਡੇ ਮਹਾਂਪੁਰਸ਼ਾਂ ਨੇ ਸਾਨੂੰ ਦਿੱਤੀਆਂ ਸੀ, ਉਹ ਤੋਂ ਅਸੀਂ ਭਟਕ ਚੁੱਕੇ ਹਾਂ। ਤੇ ਡਾਲਰਾਂ ਦੀ ਦੌੜ ਦੇ ਵਿੱਚ, ਵਿਦੇਸ਼ਾਂ ਦੀ ਦੌੜ ਦੇ ਵਿੱਚ ਉਹ ਸਾਰਾ ਕੁਝ ਇਹ ਮਿਹਰ ਅਕਲੀਆ ਨੇ ਉਹਨਾਂ ਕੁੜੀਆਂ ਦਾ ਹੁਸਨ ਜਿਹੜਾ ਡਾਲਰਾਂ ਦੇ ਉਹਲੇ ਲੁਕ ਜਾਂਦਾ, ਡਾਲਰਾਂ ਪਿੱਛੇ ਵਿਕ ਰਿਹਾ ਹੈ। ਇਹਨੇ ਤਾਂ ਸਿੱਧਾ ਹੀ ਕਿਹਾ, ਡਾਲਰਾਂ ਦੇ ਪਿੱਛੇ ਵਿਕ ਰਿਹਾ ਹੁਸਨ, ਉਹਦੀ ਗੱਲ ਕੀਤੀ ਹੈ। ਤਾਂ ਅਸੀਂ ਆਸ ਕਰਦੇ ਹਾਂ ਕਿ ਇਸ ਵੀਡੀਓ ਦੇ ਰਾਹੀਂ ਤੁਸੀਂ ਅਵੇਅਰ ਹੋਵੋਗੇ, ਚੇਤਨ ਹੋਵੋਗੇ ਤੇ ਇਹਨੂੰ ਲੋਕਾਂ ਤੱਕ ਹੋਰ ਪਹੁੰਚਾਓਗੇ, ਕਿਉਂਕਿ ਔਰਤ ਦੀ ਜਿਹੜੀ ਜ਼ਿੰਦਗੀ ਹੈਗੀ, ਉਹ ਮਾਂ ਦੇ ਗਰਭ ਤੋਂ ਲੈ ਕੇ ਸਿਵਿਆਂ ਤੱਕ ਦਾ ਜਿਹੜਾ ਔਰਤ ਦਾ ਸਫ਼ਰ ਹੈ ਮਿੱਤਰੋ, ਉਹ ਬੜਾ ਹੀ ਕੰਡਿਆਂ ਦੇ ਉੱਤੇ ਤੁਰਨ ਵਾਲਾ ਸਫ਼ਰ ਹੈ। ਤੇ ਅਖੀਰ ਜਦੋਂ ਜੰਮਣ ਤੋਂ ਲੈ ਕੇ ਉਹਨੂੰ ਤਰ੍ਹਾਂ ਤਰ੍ਹਾਂ ਦੇ ਘਟੀਆ ਵਿਸ਼ੇਸ਼ਣ ਸੁਣਨੇ ਪੈਂਦੇ ਨੇ, ਬਚਪਨ ਛੱਡ ਕੇ ਜਦੋਂ ਜਵਾਨੀ 'ਚ ਪੈਰ ਧਰਦੀ ਹੈ ਤਾਂ ਮਾੜੀਆਂ ਨਜ਼ਰਾਂ ਦਾ ਸ਼ਿਕਾਰ ਵੀ ਹੋਣਾ ਪੈਂਦਾ ਹੈ। ਤੇ ਫੇਰ ਉਹ ਜਿਵੇਂ ਕਿ ਕਿਹਾ ਜਾਂਦਾ ਕਿ ਕੁੜੀ ਤਾਂ, ਔਰਤ ਤਾਂ ਤਿੰਨ ਪੱਪਿਆਂ ਦੀ ਗੁਲਾਮ ਹੁੰਦੀ ਹੈ। ਇਹ ਮੁਹਾਵਰਾ ਸਾਡੇ ਹਲੇ ਵੀ ਚੱਲਦਾ ਹੈ ਕਿ ਪਹਿਲਾਂ ਉਹ ਪਿਤਾ ਦੀ ਗੁਲਾਮ ਹੁੰਦੀ ਹੈ, ਪੱਪਾ ਪਿਤਾ, ਉਹ ਤੋਂ ਬਾਅਦ ਪਿਤਾ ਤੋਂ ਬਾਅਦ ਫਿਰ ਪੱਪਾ ਪਤੀ ਦੀ ਗੁਲਾਮ ਹੋ ਜਾਂਦੀ ਹੈ, ਤੇ ਫਿਰ ਉਹ ਪੱਪਾ ਪੁੱਤ ਦੀ ਗੁਲਾਮ ਹੋ ਜਾਂਦੀ ਹੈ। ਜਦੋਂ ਪੁੱਤ ਜੰਮ ਬੈਠਦੀ ਹੈ ਤਾਂ ਉਹ ਮਰਦ ਦੀ ਗੁਲਾਮੀ ਭੋਗਦੀ ਭੋਗਦੀ ਅਖੀਰ ਸਿਵਿਆਂ ਦੇ ਵਿੱਚ ਜਦੋਂ ਜਾਂਦੀ ਹੈ, ਉਦੋਂ ਵੀ ਕਿਹਾ ਜਾਂਦਾ ਕਿ ਪੱਪਾ ਪੇਕੇ ਆ ਕੇ ਇਹਦਾ ਸਿਵਾ ਢੱਕ ਕੇ ਜਾਣ, ਇਹਦੇ ਉੱਤੇ ਕੱਫਣ ਵੀ ਪੇਕੇ ਪਾਉਣ। ਤਾਂ ਗਰਭ ਤੋਂ ਲੈ ਕੇ ਸਿਵਿਆਂ ਤੱਕ ਦਾ ਜਿਹੜਾ ਸਫ਼ਰ ਹੈ, ਇਹ ਬੜਾ ਔਖਾ ਹੈ ਔਰਤ ਦਾ। ਇਹ ਸੁਖਾਲਾ ਕਿਵੇਂ ਹੋਵੇ? ਸਾਡੇ ਗੀਤ ਇਸ ਪਾਸੇ ਇਸ਼ਾਰਾ ਕਰਦੇ ਨੇ। ਸਮਾਜ ਨੂੰ ਆਪਾਂ ਹੀ ਸੋਹਣਾ ਬਣਾਉਣਾ ਹੈ, ਉੱਪਰੋਂ ਉਤਰ ਕੇ ਕਿਸੇ ਔਲੀਏ ਨੇ ਨਹੀਂ ਆਉਣਾ, ਹੁਣ ਕਿਸੇ ਪੈਗੰਬਰ ਨੇ ਨਹੀਂ ਆਉਣਾ। ਸਾਨੂੰ ਰਾਹ ਵਿਖਾ ਗਏ ਨੇ ਸਾਡੇ ਕਵੀ, ਸਾਡੇ ਲੇਖਕ, ਸਾਡੇ ਗੁਰੂ, ਸਾਡੇ ਫਿਲਾਸਫਰ, ਉਹ ਰਾਹ ਦੱਸ ਗਏ ਨੇ। ਉਹਨਾਂ ਰਾਹਾਂ ਤੇ ਤੁਰ ਕੇ ਔਰਤ ਦੀ ਜ਼ਿੰਦਗੀ ਹੈ ਜਿਹੜੀ ਸੁਰਖਰੂ ਹੋ ਸਕਦੀ ਹੈ। ਅਜਮੇਰ ਅਕਲੀਆ ਨੇ ਸਾਨੂੰ ਇਹ ਦ੍ਰਿਸ਼ਟਾਂਤ ਹੈ ਜਿਹੜੇ ਅੱਜ ਵੱਖ-ਵੱਖ ਕਵੀਆਂ ਦੀਆਂ ਕਵਿਤਾਵਾਂ ਲੈ ਕੇ ਸਾਡੇ ਸਾਹਮਣੇ ਰੱਖੇ ਹੈ। ਮੈਂ ਬਾਈ ਅਜਮੇਰ ਦਾ ਬਹੁਤ-ਬਹੁਤ ਧੰਨਵਾਦ ਕਰਦਾ ਹਾਂ।
ਤੁਹਾਡਾ ਵੀ ਧੰਨਵਾਦ ਜੀ।
ਸ਼ੁਕਰੀਆ ਜੀ, ਸ਼ੁਕਰੀਆ ਜੀ, ਧੰਨਵਾਦ ਜੀ।